ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ 13 ਪੋਹ ਨੂੰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬੇ ਸਰਹੰਦ ਨੇ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ। ਜਿਹੜੀ ਕੰਧ ਦੇ ਵਿੱਚ ਉਹਨਾਂ ਨੰਨ੍ਹੇ ਮੁੰਨੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹ ਵੀ ਰੋ ਰੋ ਕੇ ਧਾਹਾਂ ਮਾਰਦੀ ਹੈ ਤੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਜ਼ੋਈਆਂ ਕਰਦੀ ਹੈ ਕਿ ਸੱਚੇ ਪਾਤਸ਼ਾਹ, ਜੇਕਰ ਮੇਰਾ ਵੱਸ ਚੱਲਦਾ ਤਾਂ ਮੈਂ ਤੇਰੇ ਛੋਟੇ ਛੋਟੇ ਲਾਲਾਂ ਨੂੰ ਮੈਂ ਬਚਾ ਸਕਦੀ, ਪਰ ਸੱਚੇ ਪਾਤਸ਼ਾਹ ਮੇਰਾ ਵੱਸ ਨਹੀਂ ਚੱਲਿਆ। ਆ ਰੋ ਰੋ ਕੇ ਸਰਹੰਦ ਦੀ ਦੀਵਾਰ ਕੀ ਕਹਿ ਰਹੀ ਹੈ, ਸੁਣਨਾ ਜੀ। ਹੋ ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਮਾਤਾ ਜੀਤੋ ਜੀ ਦੇ ਹਰਸ਼ ਦੁਲਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਉਹ ਸਰਸਾ ਕੰਢੇ ਪਿਆ ਵਿਛੋੜਾ, ਪੈ ਗਈਆਂ ਸਖਤ ਜੁਦਾਈਆਂ, ਪੈ ਗਈਆਂ ਸਖਤ ਜੁਦਾਈਆਂ। ਠੰਡੇ ਬੁਰਜ ਵਿੱਚ ਰਾਤਾਂ ਕੱਟੀਆਂ, ਨਾ ਕੋਈ ਲੇਫ ਤਣਾਈਆਂ, ਨਾ ਕੋਈ ਲੇਫ ਤਣਾਈਆਂ। ਉਹ ਮਾਤਾ ਦੀ ਨਿੱਘੀ ਗੋਦ ਚ ਸੌਂ ਗਏ, ਦਾਦੀ ਦੀ ਨਿੱਘੀ ਗੋਦ ਚ ਸੌਂ ਗਏ। ਹੋ ਮਾਂ ਗੁਜਰੀ ਦੇ ਛੋਟੇ ਲਾਲ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਉਹ ਨਮਕ ਹਰਾਮੀ ਗੰਗੂ ਬਣਿਆ, ਜਿਸ ਨੇ ਬਾਲ ਫੜਾਏ, ਜਿਸ ਨੇ ਬਾਲ ਫੜਾਏ। ਪੈਰੀਂ ਬੇੜੀਆਂ, ਹੱਥੀਂ ਹੱਥਕੜੀਆਂ, ਵੱਲ ਸਰਹੰਦ ਦੇ ਪੁਜਾਏ, ਵੱਲ ਸਰਹੰਦ ਦੇ ਪੁਜਾਏ। 21 ਸਾਲ ਸਿਰਿਹਾਂ ਰਸੋਈਆ, 21 ਸਾਲ ਸਿਰਿਹਾਂ ਰਸੋਈਆ, ਹੋ ਕਰ ਬੈਠੇ ਇਤਬਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਹੋ ਮੋਤੀ ਮਹਿਰੇ ਦੁੱਧ ਛਕਾਇਆ, ਔਖ ਚ ਹਿੰਮਤ ਕਰਕੇ, ਔਖ ਚ ਹਿੰਮਤ ਕਰਕੇ। ਟੋਡਰ ਮੱਲ ਨੇ ਧਰਤ ਖਰੀਦੀ, ਸੋਨੇ ਦੀਆਂ ਮੋਹਰਾਂ ਧਰ ਕੇ ਹੈ, ਸੋਨੇ ਦੀਆਂ ਮੋਹਰਾਂ ਧਰ ਕੇ। ਹੋ ਜੋਰਾਵਰ ਤੇ ਫਤਿਹ ਸਿੰਘ ਦਾ, ਜੋਰਾਵਰ ਤੇ ਫਤਿਹ ਸਿੰਘ ਦਾ, ਹੋ ਕੀਤਾ ਸੀ ਸੰਸਕਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਉਹਨਾਂ ਦੀ ਯਾਦ ਚ ਮੇਲੇ ਲੱਗਦੇ, ਸਿਵੀਆ ਲਿਖਦਾ ਵਾਰਾਂ, ਸਿਵੀਆ ਲਿਖਦਾ ਵਾਰਾਂ। ਸੱਤੇ ਸ਼ੇਰ ਅਨਮੋਲ ਨੂੰ ਬਹਿ ਕੇ ਸੰਗਤਾਂ ਸੁਣਨ ਹਜ਼ਾਰਾਂ, ਸੰਗਤਾਂ ਸੁਣਨ ਹਜ਼ਾਰਾਂ। ਝੁਕਦਾ ਸੀਸ ਹੈ ਯੋਧਿਆਂ ਨੂੰ ਜੀ, ਝੁਕਦਾ ਸੀਸ ਹੈ ਯੋਧਿਆਂ ਨੂੰ ਜੀ, ਲੱਖ ਵਾਰੀ ਬਲਿਹਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਮਾਤਾ ਜੀਤੋ ਜੀ ਦੇ ਹਰਸ਼ ਦੁਲਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਰੋ ਰੋ ਆਖੇ ਸਰਹੰਦ ਦੀ ਦੀਵਾਰ, ਮੈਂ ਲਾਲਾਂ ਨੂੰ ਬਚਾ ਨਾ ਸਕੀ। ਹੋ।